ਅੱਜ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਉਹਨਾਂ ਮਹਾਮਾਰੀ ਦੇ ਇਲਾਕੇ ਦੇ ਵਿੱਚ ਪਿੰਡਾਂ 'ਚ ਪਹੁੰਚੇ ਹਾਂ, ਜਿੱਥੇ ਕਿ ਪਿਛਲੇ ਲਗਭਗ ਇੱਕ ਮਹੀਨਾ ਵੱਡੀਆਂ ਬਾਰਿਸ਼ਾਂ ਹੋਈਆਂ, ਭਾਰੀ ਬਾਰਿਸ਼ਾਂ ਹੋਈਆਂ ਔਰ ਉਸ ਤੋਂ ਵੱਖਰਾ ਕਿ ਜਿਹੜਾ ਉੱਤਰਾਖੰਡ, ਹਿਮਾਚਲ ਤੇ ਭਾਖੜਾ ਡੈਮ ਰਾਹੀਂ ਪਾਣੀ ਛੱਡਿਆ ਗਿਆ, ਦਰਿਆ ਜਿਹੜੇ ਉਛਲ ਉਛਲ ਕੇ ਬਾਹਰ ਨੂੰ ਆਏ, ਤਾਂ ਉਹਦੇ ਨਾਲ ਪੰਜਾਬ ਦੇ ਵਿੱਚ ਮਾਝਾ ਤੇ ਦੁਆਬੇ ਦੀਆਂ ਹਜ਼ਾਰਾਂ ਏਕੜ ਜ਼ਮੀਨਾਂ ਜਿਹੜੀਆਂ ਬੁਰੀ ਤਰ੍ਹਾਂ ਪ੍ਰਭਾਵਿਤ ਹੋਈਆਂ ਔਰ ਜਿੱਥੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਮੁੱਖ ਮੰਤਰੀ ਨੇ ਐਲਾਨ ਕਰਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਐਲਾਨ ਕਰਤਾ ਕਿ ਅਸੀਂ ਕਿਸਾਨਾਂ ਨੂੰ ਮੁਆਵਜ਼ਾ ਦਿਆਂਗੇ, ਪਰ ਇਸ ਹਜ਼ਾਰਾਂ ਏਕੜ ਜ਼ਮੀਨ ਦੇ ਵਿੱਚ ਗਰੀਬ ਗੁਰਬਾ ਵੀ ਰਹਿੰਦਾ ਹੈ, ਮਜ਼ਦੂਰ ਕਿਰਤੀ ਉਹ ਲੋਕ ਰਹਿੰਦੇ ਆ ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਵੀ ਓੜਾ ਨਹੀਂ ਹੈ। ਸੋ ਮੈਂ ਮਾਣਯੋਗ ਮੁੱਖ ਮੰਤਰੀ ਨੂੰ ਵੀ, ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦਾ ਕਿ ਇਹ ਲੋਕ ਜਿਹੜੇ ਪੰਜਾਬ ਦੇ ਹੀ ਹੈ, ਜਿਹੜੇ ਕਿ ਮਾਝੇ ਤੇ ਦੁਆਬੇ ਦੇ ਜਿਹੜੇ ਇਹ ਹੜ੍ਹ ਪ੍ਰਭਾਵਿਤ ਇਲਾਕੇ 'ਚ ਰਹਿ ਰਹੇ ਹੈ, ਅੱਜ ਤੁਸੀਂ ਦੇਖੋ ਕਿ ਬਹੁਤ ਸਾਰੇ ਘਰ ਢਹਿ ਗਏ ਹੈ, ਬਹੁਤ ਸਾਰੀਆਂ ਜਿਹੜੀਆਂ ਫਸਲਾਂ ਦੇ ਉੱਤੋਂ ਦੀ 8-8 ਫੁੱਟ ਪਾਣੀ ਵਗ ਗਿਆ, ਜਿਹਦੇ ਨਾਲ ਕਿ ਫਸਲਾਂ ਵੀ ਤਬਾਹ ਹੋ ਚੁੱਕੀਆਂ। ਔਰ ਇਹਨਾਂ ਦੇ ਮੁੜ ਵਸੇਬੇ ਲਈ ਜਿੱਥੇ ਮੈਂ Maha Punjab USA channel ਦੇ ਉਹ ਜਿੰਨੇ ਵੀ ਸਾਡੇ NRI ਵੀਰ ਹੈ, ਉਹਨਾਂ ਨੂੰ ਬੇਨਤੀ ਕਰਦਾ ਕਿ ਦੇਖੋ, ਪੰਜਾਬ ਸਰਕਾਰ ਦੇ ਹੱਥ ਖੜੇ ਹੈ। ਮੁੱਖ ਮੰਤਰੀ ਜਾਣ ਬੁੱਝ ਕੇ ਹਸਪਤਾਲ 'ਚ ਦਾਖਲ ਹੋ ਗਿਆ ਕਿ ਮੈਥੋਂ ਇਹ ਲੋਕ ਮੰਗ ਰੱਖਣਗੇ, ਮੈਥੋਂ ਲੋਕ ਇਹ ਆਸ ਰੱਖਣਗੇ ਕਿ ਸਾਡਾ ਕੁਝ ਕੀਤਾ ਜਾਵੇ, ਔਰ ਅੱਜ ਡਰਾਮੇ ਕਰ ਰਹੀ ਆ ਸਰਕਾਰ। ਸੋ NRI ਭਰਾਵਾਂ ਨੂੰ ਬੇਨਤੀ ਹੈ ਕਿ Maha Punjab USA channel ਰਾਹੀਂ ਜੋ ਅਸੀਂ ਅੱਜ ਸਰਵੇਖਣ ਕੀਤਾ ਪੰਜਾਬ ਦੇ ਇਹਨਾਂ ਪਿੰਡਾਂ ਦਾ ਔਰ ਉੱਥੋਂ ਦੇ ਪਿੰਡਾਂ ਦੇ ਮੁੜ ਵਸੇਬੇ ਵਾਸਤੇ ਜਿੱਥੇ ਘਰ ਢਹਿ ਗਏ ਆ, ਤੁਸੀਂ ਦੇਖੋ ਜੇ ਥੋੜੇ ਦਿਨਾਂ ਬਾਅਦ ਜਦੋਂ ਆ ਤੇਜ਼ ਧੁੱਪ ਲੱਗੀ ਤਾਂ ਬਹੁਤ ਸਾਰੇ ਘਰ ਆ ਜਿਹੜੇ ਤਰੇੜਾਂ ਆਈਆਂ ਵੀਆਂ, ਉਹ ਵੀ ਗਿਰ ਜਾਣੇ ਆ। ਸੋ ਇਹ ਵੀ ਪੰਜਾਬ ਦੇ ਲੋਕ ਹੈ। ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪਿੰਡਾਂ ਦੇ ਲੋਕਾਂ ਦਾ ਸਾਡੇ ਤੋਂ ਚਿਹਰੇ ਤੱਕੇ ਨਹੀਂ ਜਾਂਦੇ, ਜਿਹੜੇ ਕਿ ਇਹ ਕਹਿੰਦੇ ਆ ਕਿ ਸਾਨੂੰ ਤਾਂ ਕਾਲੇ ਪਾਣੀ ਵਾਲੀ ਸਜ਼ਾ ਹੈ। ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਬਣੀਆਂ ਪਹਿਲਾਂ ਵੀ ਤੇ ਤੁਹਾਡੀ ਵੀ ਸਰਕਾਰ ਬਣੀ ਹੈ, ਇਹ ਜਿਹੜੇ ਆ ਪਾਣੀ ਦੇ ਹੜ੍ਹ ਪੀੜਤ ਜਿਹੜੇ ਲੋਕ ਆ, ਇਹਨਾਂ ਲੋਕਾਂ ਨੇ, ਗਰੀਬ ਲੋਕਾਂ ਨੇ, ਜਿਨ੍ਹਾਂ ਦੇ ਘਰੇ ਸੱਤ-ਸੱਤ ਵੋਟਾਂ, ਇਹਨਾਂ ਨੇ ਲਾਈਨਾਂ 'ਚ ਲੱਗ ਕੇ ਖੜ ਕੇ ਤੁਹਾਡੀ ਸਰਕਾਰ ਬਣਾਈ, 92 ਸੀਟਾਂ ਦਿੱਤੀਆਂ ਤੇ ਅੱਜ ਤੁਸੀਂ ਇਹਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ, ਠੀਕ ਆ, ਸਾਡੇ ਜੇ ਮੁੰਡੇ ਕੁੜੀਆਂ ਪੜ੍ਹੇ ਲਿਖੇ ਰੁਜ਼ਗਾਰ ਮੰਗਦੇ ਆ, ਮੁਲਾਜ਼ਮ ਆਪਦੀਆਂ ਹੱਕੀ ਮੰਗਾਂ ਮਨਾਉਂਦੇ ਆ, ਬੀਬੀਆਂ ਆਪਦੀਆਂ ਹੱਕੀ ਮੰਗਾਂ ਮਨਾਉਂਦੀਆਂ, ਉਹ ਤਾਂ ਤੁਸੀਂ ਪੂਰੀਆਂ ਨਹੀਂ ਕਰਦੇ, ਨਾ ਤੁਸੀਂ ਕਰਨੀਆਂ ਆ। ਇਹ ਜਿਹੜੇ ਲੋਕ ਡੁੱਬ ਰਹੇ ਆ, ਜਿਨ੍ਹਾਂ ਦਾ ਸਾਡਾ ਜਿਹੜਾ ਬੱਚਿਆਂ ਦਾ ਨੁਕਸਾਨ ਹੋ ਰਿਹਾ, ਬੱਚੇ ਮਰ ਰਹੇ ਹੈ ਔਰ ਪਾਣੀ ਪੀਣ ਨੂੰ ਪਾਣੀ ਹੈ ਨਹੀਂ, ਬੋਰ ਬਹਿ ਗਏ, ਨਲਕਿਆਂ ਦੇ ਬੋਰ ਬਹਿ ਗਏ, ਮੱਛੀ ਮੋਟਰਾਂ ਦੇ ਬਹਿ ਗਏ, ਖੇਤਾਂ ਦੀਆਂ ਮੋਟਰਾਂ ਬਹਿ ਗਈਆਂ। ਸੋ ਤੁਸੀਂ ਆਓ ਇੱਧਰ ਆ ਕੇ ਪੰਜਾਬ ਦੇ ਵਿੱਚ ਇਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਾਰ ਲਓ। ਆ ਕੇ ਇਸ ਪਾਣੀ 'ਚ ਖੜ ਕੇ ਵੇਖੋ 10 ਮਿੰਟ, ਤੁਹਾਨੂੰ ਕਿੰਨੇ ਵਾਰੀ ਡੈਟੋਲ ਨਾਲ ਹੱਥ ਧੋਣੇ ਪੈਣੇ ਆ। ਸੋ ਮੈਂ ਜਿੱਥੇ ਪੰਜਾਬ ਸਰਕਾਰ ਨੂੰ ਅਪੀਲ ਕਰਦਾ, ਧੰਨਵਾਦੀ ਹਾਂ ਮੈਂ ਕਲਾਕਾਰ ਭਰਾਵਾਂ ਦਾ ਜਿਨ੍ਹਾਂ ਨੇ ਬਹੁਤ ਸਾਰੀ ਰਾਹਤ ਸਮੱਗਰੀ ਭੇਜਣ ਦਾ ਐਲਾਨ ਕੀਤਾ, ਔਰ ਸਮਾਜ ਸੇਵੀ ਜਥੇਬੰਦੀਆਂ ਭਾਵੇਂ ਉਹ ਹਰਿਆਣੇ ਦੀਆਂ ਤੇ ਭਲਾ ਉਹ ਰਾਜਸਥਾਨ ਪੰਜਾਬ ਦੀਆਂ, ਉਹਨਾਂ ਨੇ ਵੀ ਇਹਨਾਂ ਲੋਕਾਂ ਦੀ ਬਹੁਤ ਮਦਦ ਕੀਤੀ ਹੈ। ਸੋ ਤੁਸੀਂ ਇਹਨਾਂ ਲੋਕਾਂ ਦੇ ਮੁੜ ਵਸੇਬੇ ਵਾਸਤੇ ਪੰਜਾਬ ਸਰਕਾਰ ਕੁਛ ਨਾ ਕੁਛ ਜ਼ਰੂਰ ਪੈਕੇਜ ਦੇਵੇ, ਘੱਟੋ ਘੱਟ ਇੱਕ ਗਰੀਬ ਘਰ ਨੂੰ 5 ਲੱਖ ਦੀ ਰਾਸ਼ੀ ਜਾਰੀ ਕਰੇ ਤਾਂ ਜੋ ਇਹ ਆਪਦੇ ਜਿਹੜੇ ਡਿੱਗੇ ਢਹੇ ਘਰ ਹੈ ਉਹਨਾਂ ਨੂੰ ਦੁਬਾਰਾ ਬਣਾ ਸਕੇ ਤੇ ਆਪਣੇ ਬੱਚਿਆਂ ਨੂੰ ਵੀ ਆਉਣ ਵਾਲੀ ਸਰਦ ਰੁੱਤ ਵਾਸਤੇ ਕੋਈ ਲੀੜੇ ਕੱਪੜੇ ਦਾ ਪ੍ਰਬੰਧ ਕਰ ਸਕੇ ਔਰ ਉਹ ਬੱਚੇ ਜਿਹੜੇ ਪੜ੍ਹ ਲਿਖ ਕੇ ਇਹ ਕਿਤੇ ਕਿਤੇ ਲੱਗ ਜਾਣ। ਇਹ।